ਸੁਲਤਾਨ ਕੌਮ Sardar Jassa Singh Ahluwalia, ਉਹਨਾਂ ਦਾ ਜੀ ਜਨਮ ਦਿਨ ਹੈ, ਉਹਨਾਂ ਦਾ ਜਨਮ ਦਿਨ ਹੈ। ਮੈਂ ਅੱਗੇ ਵੀ ਇੱਕ ਵਾਰ ਬੇਨਤੀ ਕੀਤੀ ਸੀ ਕਿ ਸਾਡੇ ਜਿਹੜੇ ਵੱਡੇ ਬਜ਼ੁਰਗ ਹੋਏ ਨੇ, ਉਹਨਾਂ ਦੇ ਕੋਲ ਦੋ ਚੀਜ਼ਾਂ ਸਨ, ਦੋ ਖਜ਼ਾਨੇ ਸਨ, ਇੱਕ ਸੇਵਾ ਤੇ ਦੂਜਾ ਸਿਮਰਨ। ਉਸ ਸੇਵਾ ਤੇ ਸਿਮਰਨ ਦੇ ਵਿੱਚੋਂ ਰੂਹਾਨੀਅਤ ਦਾ ਜਨਮ ਹੁੰਦਾ ਹੈ। ਜਿਸ ਮਾਂ ਨੇ ਬੰਦਗੀ ਕੀਤੀ ਹੈ, ਉਸ ਦੀ ਕੁੱਖ ਦੇ ਵਿੱਚੋਂ ਭਗਤ ਜਨਮ ਲੈਂਦਾ ਹੈ, ਤੇ ਜਿਸ ਮਾਂ ਨੇ ਬੰਦਗੀ ਨਹੀਂ ਕੀਤੀ, ਉਸ ਕੁੱਖ ਦੇ ਵਿੱਚੋਂ ਰਾਈਟਰ ਜਨਮ ਲੈ ਸਕਦਾ ਹੈ, ਕਲੈਕਟਰ ਜਨਮ ਲੈ ਸਕਦਾ ਹੈ, ਡਾਕਟਰ ਜਨਮ ਲੈ ਸਕਦਾ ਹੈ, ਪਰ ਭਗਤ ਜਨਮ ਨਹੀਂ ਲੈ ਸਕਦਾ। ਭਗਤ ਨੂੰ ਜਨਮ ਦੇਣ ਦੇ ਲਈ ਮਾਂ ਦੀ ਭਗਤੀ ਦਾ ਹੋਣਾ ਬੜਾ ਲਾਜ਼ਮੀ ਹੈ। ਜੇ ਮਾਂ ਬਾਪ ਦੇ ਕੋਲ ਭਗਤੀ ਨਹੀਂ ਤੇ ਬੱਚੇ ਦੇ ਕੋਲ ਵੀ ਭਗਤੀ ਕੋਈ ਨਹੀਂ। ਇਹੀ ਕਾਰਨ ਹੈ ਕਿ ਸੰਸਾਰ ਦੇ ਵਿੱਚ ਧਰਮ ਘਟ ਰਿਹਾ ਹੈ ਤੇ ਪਾਪ ਵੱਧ ਰਿਹਾ ਹੈ। ਜਦੋਂ ਜਦੋਂ ਧਰਮ ਘਟੇਗਾ, ਪਾਪ ਵਧੇਗਾ। ਤੇ ਭਾਈ ਗੁਰਦਾਸ ਜੀ ਨੇ ਬਿਲਕੁਲ ਸਪਸ਼ਟ ਕਹਿ ਦਿੱਤਾ, ਬਾਝ ਗੁਰੂ ਡੁੱਬਾ ਸੰਸਾਰ। ਸੰਸਾਰ ਹੀ ਡੁੱਬ ਜਾਂਦਾ ਹੈ ਪਰਮਾਤਮਾ ਤੋਂ ਬਗੈਰ। ਜਹਾਜ਼ ਡੁੱਬੇ ਤੇ 20 ਮਰਦੇ ਨੇ, 40 ਮਰਦੇ ਨੇ, 50 ਮਰਦੇ ਨੇ, ਪਰ ਜੇ ਕਿਤੇ ਗੁਰੂ ਨਾ ਹੋਵੇ ਤੇ ਸਾਰਾ ਸੰਸਾਰ ਹੀ ਮਰ ਜਾਂਦਾ ਹੈ। ਉਹ ਰੂਹਾਂ ਬੰਦਗੀ ਕਰਨ ਵਾਲੀਆਂ ਸਨ, ਰੂਹਾਂ ਮਾਤਾ ਜੀਵਨ ਕੌਰ ਜੀ, ਜਿਨ੍ਹਾਂ ਦੀ ਕੁੱਖ ਦੇ ਵਿੱਚੋਂ Sardar Jassa Singh Ahluwalia ਨੇ ਜਨਮ ਲਿਆ। ਇਹਨਾਂ ਦਾ ਪਿੰਡ ਸੀ ਆਲੂਵਾਲ, ਜੋ ਲਾਹੌਰ ਦੇ ਵਿੱਚ ਹੈ। ਇਹਨਾਂ ਦੇ ਪਿਤਾ ਦੇ ਨਾਮ ਸੀ ਬਦਰ ਸਿੰਘ। ਬਦਰ ਸਿੰਘ ਦੇ ਘਰ ਅੰਦਰ ਜਨਮ ਹੋਇਆ।
ਤੇ ਮੈਂ ਫਿਰ ਬੇਨਤੀ ਕਰਦੀ ਹਾਂ ਪਿਆਰਿਓ, ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਸ਼ਸਤਰ ਤੇ ਸ਼ਾਸਤਰ ਦੇ ਨਾਲ ਬੜਾ ਹੀ ਪ੍ਰੇਮ ਸੀ, ਬੜਾ ਹੀ ਪਿਆਰ ਸੀ। ਇਸੇ ਕਰਕੇ ਸ਼ਾਸਤਰ ਵੀ ਸਾਡੀ ਝੋਲੀ ਵਿੱਚ ਪਾ ਦਿੱਤਾ ਤੇ ਸ਼ਸਤਰ ਵੀ ਸਾਡੀ ਝੋਲੀ ਦੇ ਵਿੱਚ ਪਾ ਦਿੱਤਾ। ਮਹਾਰਾਜ ਜੀ ਨੇ ਜਿਹੜੇ ਸਾਨੂੰ ਇਹ ਪੰਜ ਕੱਕੇ ਦਿੱਤੇ ਨੇ ਨਾ, ਕਕਾਰ ਦਿੱਤੇ ਨੇ, ਇਹਨਾਂ ਦੇ ਵਿੱਚ ਸ਼ਸਤਰ ਵੀ ਹੈ। ਇਹਨਾਂ ਦੇ ਪਿਤਾ ਜੀ 5 ਸਾਲਾਂ ਦੀ ਉਮਰ ਦੇ ਵਿੱਚ ਚੜ੍ਹਾਈ ਕਰ ਗਏ, ਅਕਾਲ ਚਲਾਣਾ ਕਰ ਗਏ, ਤੇ ਮਾਤਾ ਜੀ ਦੇ ਉੱਤੇ ਜ਼ਿੰਮੇਵਾਰੀ ਸੀ। ਉਹਨਾਂ ਨੇ ਆਪਣੀ ਜ਼ਿੰਮੇਵਾਰੀ ਬਾਖੂਬੀ ਨਿਭਾਈ। ਇਹਨਾਂ ਨੂੰ ਜਿੱਥੇ ਦੁਨਿਆਵੀ ਵਿੱਦਿਆ, ਉੱਥੇ ਧਰਮ ਦੀ ਵੀ ਵਿੱਦਿਆ ਦਿੱਤੀ। ਧਰਮ ਦੀ ਵਿੱਦਿਆ ਦੇ ਕੇ ਪਿਆਰਿਓ, ਵਿੱਦਿਆ ਇਹ ਕਮਾਉਣੀ ਪੈਂਦੀ ਹੈ, ਇਹ ਦੱਸਣਾ ਪੈਂਦਾ ਹੈ। ਜਦੋਂ ਦੇਖਿਆ ਕਿ ਇਹਦੇ ਸਿਰ ਦੇ ਉੱਤੇ ਪਿਤਾ ਦਾ ਸਾਇਆ ਨਹੀਂ, ਦਿੱਲੀ ਚਲੇ ਗਏ। ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਮਹਿਲਾਂ ਦੇ ਪਾਸ ਉੱਥੇ ਰਹਿ ਕੇ ਆਪਣੇ ਪੁੱਤਰ ਦੀ ਪਰਵਰਿਸ਼ ਕੀਤੀ, ਪ੍ਰਤਪਾਲਣਾ ਕੀਤੀ, ਧਰਮ ਦੀ ਵਿੱਦਿਆ ਦਿੱਤੀ, ਦੁਨਿਆਵੀ ਵਿੱਦਿਆ ਦਿੱਤੀ। ਹੁਣ ਸਮਾਂ ਸੀ ਸ਼ਸਤਰ ਦੀ ਵਿੱਦਿਆ ਦੇਣ ਦਾ। ਤੇ ਜਦੋਂ ਸ਼ਸਤਰ ਦੀ ਵਿੱਦਿਆ ਦੇਣ ਦਾ ਸਮਾਂ ਆਇਆ ਨਾ, ਤੇ ਇਹ ਪੰਜਾਬ ਦੀ ਧਰਤੀ ਦੇ ਉੱਤੇ ਮੁੜ ਆਏ। ਤੇ ਉਸ ਸਮੇਂ ਅਕਾਲ ਤਖਤ ਦੇ ਉੱਤੇ ਵਿਰਾਜਮਾਨ ਸਨ ਨਵਾਬ ਕਪੂਰ ਸਿੰਘ। ਨਵਾਬ ਕਪੂਰ ਸਿੰਘ ਜੀ ਦੀ ਇਹਨਾਂ ਨੂੰ ਸੰਗਤ ਮਿਲੀ। ਇਹ ਦਿੱਲੀ ਦੇ ਵਿੱਚ ਇਹਨਾਂ ਦਾ ਬਚਪਨ ਗੁਜ਼ਰਿਆ ਤੇ ਉਥੋਂ ਦੀ ਤੇ ਇੱਥੋਂ ਦੀ ਭਾਸ਼ਾ ਬੜੀ ਬਦਲੀ ਹੋਈ ਸੀ। ਤੇ ਜਿਹੜੇ ਮਾਝੇ ਦੇ ਗੁਰਸਿੱਖ ਸਨ, ਉਹ ਭਾਈ ਜੱਸਾ ਸਿੰਘ ਜੀ ਦਾ ਮਖੌਲ ਉਡਾਉਂਦੇ ਨੇ। ਨਵਾਬ ਕਪੂਰ ਸਿੰਘ ਜੀ ਨੇ ਇਹਨਾਂ ਨੂੰ ਸੇਵਾ ਬਖਸ਼ੀ ਸੀ ਕਿ ਤੁਸੀਂ ਘੋੜਿਆਂ ਨੂੰ ਪੱਠੇ ਪਾਇਆ ਕਰੋ, ਘੋੜਿਆਂ ਨੂੰ ਦਾਣਾ ਪਾਇਆ ਕਰੋ। ਇਹ ਘੋੜਿਆਂ ਦੀ ਸੇਵਾ ਕਰਦੇ ਨੇ। ਹੁਣ ਬੋਲੀ ਦੇ ਵਿੱਚ ਫਰਕ ਹੈ, ਇਹ ਹਮਕਾ ਤੁਮਕਾ ਕਰਦੇ ਸੀ ਕਿਉਂਕਿ ਉੱਥੇ ਸਾਰੀ ਜਿਹੜੀ ਭਾਸ਼ਾ ਬੋਲੀ ਉਹ ਬਦਲੀ। ਤੇ ਜਿਹੜੇ ਇੱਥੋਂ ਦੇ ਬੋਲ ਵਾਹਿਗੁਰੂ ਜੀ ਸਿੱਖ ਸਨ, ਉਹ ਹੱਸਦੇ ਸਨ ਇਹਨਾਂ ਦੇ ਉੱਤੇ। ਇਹਨਾਂ ਨੇ ਸੇਵਾ ਛੱਡ ਦਿੱਤੀ।
ਨਵਾਬ ਕਪੂਰ ਸਿੰਘ ਜੀ ਦੇ ਕੋਲ ਚਲੇ ਗਏ ਤੇ ਆਖਣ ਲੱਗੇ ਕਿ ਮੈਂ ਘੋੜਿਆਂ ਨੂੰ ਦਾਣਾ ਨਹੀਂ ਪਾਣਾ, ਕਿਉਂਕਿ ਇਹ ਜਿਹੜੇ ਸਿੱਖ ਨੇ ਨਾ ਤੁਹਾਡੇ, ਇਹ ਮੈਨੂੰ ਮਖੌਲ ਕਰਦੇ ਨੇ। ਉਹਨਾਂ ਨੇ ਬੜੀ ਪਿਆਰੀ ਗੱਲ ਆਖੀ, ਬੜੀ ਪਿਆਰੀ। ਉਹਨਾਂ ਨੇ ਆਖਿਆ ਕਿ ਭੋਲਿਆ, ਮੈਂ ਘੋੜਿਆਂ ਦੀਆਂ ਲਿੱਦਾਂ ਚੱਕਦਾ ਸੀ ਤੇ ਇਹਨਾਂ ਨੇ ਮੈਨੂੰ ਨਵਾਬੀ ਦਿੱਤੀ। ਨਵਾਬੀ ਮਿਲੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਚਨਾਂ ਦੇ ਸਦਕਾ। ਜਦੋਂ ਮਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੱਗੇ ਆਪਣਾ ਸ਼ਹਿਜ਼ਾਦਾ ਰੱਖ ਦਿੱਤਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਸਨਾ ਦੇ ਵਿੱਚੋਂ ਬਚਨ ਨਿਕਲੇ ਸਨ, ਇਹ ਤੇ ਸਾਡਾ ਨਵਾਬ ਹੈ। ਮਹਾਰਾਜ ਜੀ ਨੇ ਜਦੋਂ ਕੁਛੜ ਚੁੱਕਿਆ ਨਾ, ਕੁਛੜ ਚੁੱਕ ਕੇ ਆਪਣੇ ਸੀਨੇ ਦੇ ਨਾਲ ਲਾਇਆ, ਕਿੱਡਾ ਪ੍ਰੇਮ ਕਰਦੇ ਹੋਣਗੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਜਿਹੜੇ ਦੂਜਿਆਂ ਦੇ ਪੁੱਤਰਾਂ ਨੂੰ ਵੀ ਏਡੀਆਂ ਬਖਸ਼ਿਸ਼ਾਂ ਕਰ ਰਹੇ ਨੇ, ਤੇ ਉਹਨਾਂ ਦੇ ਆਪਣੇ ਪੁੱਤਰਾਂ ਦੇ ਨਾਲ ਕਿਤਨਾ ਪ੍ਰੇਮ ਹੋਵੇਗਾ ਅਸੀਂ ਦੱਸ ਹੀ ਨਹੀਂ ਸਕਦੇ, ਜਿਹੜੇ ਦੂਸਰਿਆਂ ਨੂੰ ਨਵਾਬੀਆਂ ਦੇ ਰਹੇ ਨੇ। ਮਾਤਾ ਜੀ ਨੇ ਆ ਕੇ ਇਹਨਾਂ ਨੂੰ ਮੱਥਾ ਟਿਕਾਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚੁੱਕਿਆ, ਚੁੱਕ ਕੇ ਆਪਣੀ ਕੁਛੜ ਦੇ ਨਾਲ, ਤੇ ਜਦੋਂ ਕੁਛੜ ਚੁੱਕਿਆ ਨਾ ਤੇ ਆਖਿਆ, ਕਹਿੰਦੇ ਨੇ ਤੇ ਸਾਡਾ ਨਵਾਬ ਹੈ। ਨਵਾਬ ਕਪੂਰ ਸਿੰਘ ਜੀ ਨੇ ਬਿਨੇ ਕੀਤੀ, ਬੇਨਤੀ ਕੀਤੀ, ਕਿਹਨੂੰ? ਜੱਸਾ ਸਿੰਘ ਆਹਲੂਵਾਲੀਆ ਨੂੰ। ਉਹਨਾਂ ਨੇ ਆਖਿਆ ਕਿ ਪਿਆਰਿਆ, ਇਹ ਸਿੱਖ ਕੌਮ ਹੈ, ਅਸੀਂ ਘੋੜਿਆਂ ਦੀਆਂ ਲਿੱਦਾਂ ਸੁੱਟਦੇ ਹੁੰਦੇ ਸੀ ਤੇ ਇਸ ਕੌਮ ਨੇ ਸਾਨੂੰ ਨਵਾਬੀ ਦਿੱਤੀ ਹੈ। ਤੇ ਉਹਨਾਂ ਨੇ ਆਖਿਆ ਤੁਸੀਂ ਘੋੜਿਆਂ ਨੂੰ ਦਾਣਾ ਪਾ ਰਹੇ ਹੋ, ਤੁਹਾਨੂੰ ਸੁਲਤਾਨ ਕੌਮ ਦਾ ਜਿਹੜਾ ਹੈ ਇਹ ਮਾਣ ਬਖਸ਼ਿਸ਼ ਕਰਨਗੇ, ਤੁਹਾਨੂੰ ਸੁਲਤਾਨ ਬਣਾਉਣਗੇ। ਤੇ ਨਵਾਬ ਕਪੂਰ ਸਿੰਘ ਜੀ ਦੇ ਆਖੇ ਹੋਏ ਬਚਨ 60 ਸਾਲਾਂ ਬਾਅਦ ਪੂਰੇ ਹੋਏ। Sardar Jassa Singh Ahluwalia ਜਦੋਂ ਦਿੱਲੀ ਦੇ ਤਖਤ ਦੇ ਉੱਤੇ ਵਿਰਾਜਮਾਨ ਹੋਏ ਬੈਠੇ, ਸੁਲਤਾਨ ਕੌਮ, ਉਹਨਾਂ ਦਾ ਅੱਜ ਜਨਮ ਦਿਹਾੜਾ ਹੈ ਜੀ।
ਜੋ ਮੱਲਾਂ ਖਾਲਸੇ ਨੇ ਮਾਰੀਆਂ ਨੇ, ਉਹ ਇਤਿਹਾਸ ਦੇ ਵਿੱਚ ਇਤਨੀਆਂ ਵੱਡੀਆਂ ਨੇ ਕਿ ਦੁਹਰਾਈਆਂ ਨਹੀਂ ਜਾ ਸਕਦੀਆਂ। ਇਤਨਾ ਬਖਸ਼ਿਸ਼ਾਂ ਗੁਰੂ ਕਲਗੀਧਰ ਮਹਾਰਾਜ ਜੀ ਨੇ ਆਪਣੇ ਖਾਲਸੇ ਦੀ ਝੋਲੀ ਦੇ ਵਿੱਚ ਪਾਈਆਂ। ਮਹਾਰਾਜ ਜੀ ਦਾ ਹੁਕਮ ਹੈ ਸਾਨੂੰ ਸਾਰਿਆਂ ਨੂੰ। ਪਾਤਸ਼ਾਹ ਜੀ ਕਹਿੰਦੇ ਨੇ, ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਨਿਰਾਫਲ ਭਾਵ ਫਲ ਤੋਂ ਰਹਿਤ, ਹੋਰ ਸਾਰੇ ਕੰਮ ਜਿਹੜੇ ਨੇ ਉਹ ਫਲ ਤੋਂ ਰਹਿਤ ਨੇ, ਤੁਹਾਨੂੰ ਫਲ ਨਹੀਂ ਦੇਣਗੇ। ਜੇ ਫਲ ਦੇਵੇਗਾ ਤੇ ਇੱਕ ਨਾਮ ਦੇਵੇਗਾ, ਕੇਵਲ ਇੱਕ ਨਾਮ। ਆਵੋ ਗੁਰਮੁਖ ਪਿਆਰਿਓ, ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ, ਸਤਿਗੁਰ ਹੋਏ ਦਿਆਲ ਨਾ ਕਬਹੂ ਚੂਰੀ। ਅਰਦਾਸ ਕਰਨੀ ਹੈ ਸਾਰਿਆਂ ਨੇ ਕਿ ਮਹਾਰਾਜ ਆਪ ਜੀ ਨੇ ਕਿਰਪਾ ਕਰਨੀ, ਆਪਣਾ ਮਿਹਰ ਭਰਿਆ ਬਖਸ਼ਿਸ਼ ਭਰਿਆ ਹੱਥ ਸਾਡੇ ਸਭਨਾਂ ਦੇ ਸਿਰ ਉੱਤੇ ਰੱਖ ਦੇਣਾ, ਤਾਂ ਜੋ ਸਾਡੇ ਅੰਦਰ ਦੇ ਜਿਹੜੇ ਵਿਚਾਰ ਢਹਿੰਦੀ ਕਲਾ ਦੇ ਵਾਲੇ ਨੇ ਨਾ, ਉਹ ਚੜ੍ਹਦੀ ਕਲਾ ਵਾਲੇ ਬਣ ਜਾਣ। ਸਿਰਫ ਮੈਂ ਇੱਕ ਬੇਨਤੀ ਕਰਨਾ, ਸਿਰਫ ਬੇਨਤੀ ਕਰਕੇ ਸਮਾਪਤੀ। ਜਦੋਂ ਅਨੰਦਪੁਰ ਦਾ ਘੇਰਾ ਪਿਆ ਨਾ, ਤੇ ਕਹਿੰਦੇ ਨੇ 40 ਸਿੱਖਾਂ ਨੇ ਵਿਦਾਵਾ ਦਿੱਤਾ ਸੀ। ਵਿਦਾਵਾ ਕਿਉਂ ਦਿੱਤਾ ਸੀ? ਭੁੱਖ ਦੇ ਕਰਕੇ। ਪਰ ਅੱਜ ਤੇ ਸਾਡੇ ਕੋਲ ਸਭ ਕੁਝ ਹੈ, ਅੱਜ ਤੇ ਕੋਈ ਭੁੱਖ ਨਹੀਂ। ਅੱਜ ਸਾਡੀਆਂ ਸਾਰੀਆਂ ਭੁੱਖਾਂ ਮੇਰੇ ਦੀਨ ਦਿਆਲ ਸਤਿਗੁਰੂ ਜੀ ਨੇ ਪੂਰੀਆਂ ਕਰ ਦਿੱਤੀਆਂ ਨੇ। ਉਹਨਾਂ ਨੇ ਤੇ ਬਦਾਵਾ ਬੜੀ ਛੇਤੀ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬਿਨੈ ਕਰਕੇ, ਬੇਨਤੀ ਕਰਕੇ, ਆਪਾ ਭਾਵ ਵਾਰ ਕੇ ਗੁਰੂ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਪੜਵਾ ਲਿਆ ਸੀ ਕਿ ਮਹਾਰਾਜ ਇਹ ਵਿਦਾਵਾ ਖਤਮ ਕਰ ਦਿਓ, ਇਸ ਦੇ ਇਤਨੇ ਟੋਟੇ ਕਰ ਦਿਓ ਕਿ ਇਸ ਨੂੰ ਕੋਈ ਵੀ ਪੜ੍ਹ ਨਾ ਸਕੇ। ਉਹਨਾਂ ਨੂੰ ਇਤਨੀ ਸ਼ਰਮਿੰਦਗੀ ਮਹਿਸੂਸ ਹੋਈ। ਮਹਾਰਾਜ ਕਿਰਪਾ ਕਰਨ ਅਸੀਂ ਵੀ ਵਿਦਾਵੇ ਪੜਵਾ ਲਈਏ, ਕਿਉਂਕਿ ਕਹਾਂ ਵਿਸਾਸਾ ਇਸ ਭਾਂਡੇ ਕਾ ਇਤਨਾ ਕ ਲਾਗੇ ਠਣਕਾ। ਕੋਈ ਭਰੋਸਾ ਨਹੀਂ ਕਿ ਕਦੋਂ ਆ ਸਰੀਰ ਖਤਮ ਹੋ ਜਾਵੇ। ਮਹਾਰਾਜ ਕਿਰਪਾ ਕਰਨ ਸਾਡੇ ਸਰਬੱਤ ਦੀ ਹਾਜ਼ਰੀ ਆਪਣੇ ਘਰ ਪ੍ਰਵਾਨ ਕਰਨ। ਦਾਤਾਰ ਜੀ ਦੇ ਘਰ ਦੀਆਂ ਅਗੰਮੀ ਵਿਚਾਰਾਂ ਕਰਦਿਆਂ ਪਾਸੋਂ ਅਨੰਤ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਰਹਿ ਗਈਆਂ ਹੋਵਣਗੀਆਂ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ। ਸਤਿਕਾਰਯੋਗ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਜੀ ਸਾਡੇ ਵਿਚਕਾਰ ਆ ਗਏ ਨੇ। ਅਸੀਂ ਸਾਰਿਆਂ ਨੇ ਇਹਨਾਂ ਪਾਸੋਂ ਸਾਹਿਬ ਜੀ ਦੇ ਘਰ ਦੀ ਸ਼ੋਭਾ ਵਡਿਆਈ ਕੀਰਤਨ ਰੂਪ ਦੇ ਵਿੱਚ ਸਰਵਣ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।